ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਸੁੰਦਰੀਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ। ਉੱਥੇ ਹੀ ਅੱਜ mla kulwant singh ਨੇ ਵੱਖ-ਵੱਖ ਤਿੰਨ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ। ਇਹ ਪ੍ਰੋਜੈਕਟ ਮੋਹਾਲੀ ਦੇ ਵਿੱਚ ਪਚੱਤਰ ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋ ਜਾਣਗੇ। ਇਸ ਮੌਕੇ ਵਿਧਾਇਕ ਕੁਲਵੰਤ ਸਿੰਘ ਨੇ ਕਿਹਾ ਕਿ ਗੋਲ ਚੌਂਕ ਬਣਨ ਨਾਲ ਟ੍ਰੈਫਿਕ ਸਮੂਥ ਹੋ ਜਾਵੇਗਾ ਤਾਂ ਸੜਕ ਹਾਦਸਿਆਂ 'ਚ ਕਮੀ ਆਵੇਗੀ। ਉੱਥੇ ਹੀ ਸੁਣੋ ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਦੇ ਮਾਮਲੇ 'ਚ ਕੀ ਬੋਲੇ ਮੋਹਾਲੀ ਦੇ mla kulwant singh।
ਦੇਖੋ, ਪਹਿਲਾਂ ਤਾਂ ਜਿਹੜੇ ਅੱਜ ਅਸੀਂ ਇਨਾਗੁਰੇਟ ਕੀਤੇ ਨੇ ਉਹ ਤਿੰਨ ਵੱਡੇ ਪ੍ਰੋਜੈਕਟ ਨੇ, ਰਾਊਂਡ ਅਬਾਊਟਸ ਨੇ ਔਰ ਆਪਣੇ ਬ੍ਰਿਜ ਨੇ ਦੋ I T city ਦੇ ਵਿੱਚ, ਨਾਲ ਇਹ ਜਿਹੜੀ ਸੜਕ ਆ ਸੱਤ ਫੇਸ ਤੋਂ ਲੈ ਕੇ ਗਿਆਰਾਂ ਫੇਸ ਤੱਕ ਡਬਲ ਹੋਣ ਦਾ ਜਿਹੜੀ ਇਹ ਹੋਣ ਦੀ ਜਿਹੜੇ ਅੱਜ ਅਸੀਂ ਨੀਂਹ ਪੱਥਰ ਰੱਖੇ ਨੇ, ਇਹ ਇਹ ਕੋਈ ਸੱਤਰ ਤੋਂ ਪਝੱਤਰ ਕਰੋੜ ਰੁਪਏ ਦੇ ਕੰਮ ਨੇ ਜਿਹੜੇ ਸ਼ੁਰੂ ਹੋ ਗਏ ਨੇ। ਇਹ ਮਤਲਬ ਕੰਮ ਸ਼ੁਰੂ ਹੋ ਗਏ ਨੇ ਔਰ ਆਉਣ ਵਾਲੇ ਛੇ ਮਹੀਨੇ ਔਰ ਸਾਲ ਦੇ ਵਿੱਚ ਵਿੱਚ ਸਾਰੇ ਇਹ ਮੁਕੰਮਲ ਹੋ ਜਾਣਗੇ।
ਹੋਰ ਵੀ ਅੱਗੇ ਇਦਾਂ ਦੇ ਪ੍ਰੋਜੈਕਟ ਦੇਖਣ ਨੂੰ ਮਿਲਣਗੇ?
ਲਗਾਤਾਰ ਮੋਹਾਲੀ ਦਾ ਮੋਹਾਲੀ ਸ਼ਹਿਰ ਪੰਜ ਸਾਲ ਬਾਅਦ ਤੁਸੀਂ ਦੇਖੋਗੇ ਵੀ ਇਹਦੀ ਦਸ਼ਾ ਬਦਲੀ ਹੋਈ ਹੈ, ਦਿਸ਼ਾ ਬਦਲੀ ਹੋਈ ਹੈ ਟੋਟਲੀ। ਇਹਦਾ ਸਾਰੀ ਨੁਹਾਰ ਬਦਲ ਦਿਆਂਗੇ। ਇਹ ਬਕਾਇਦਾ ਤੌਰ 'ਤੇ ਚੰਡੀਗੜ੍ਹ ਨਾਲੋਂ ਵੀ ਵਧੀਆ ਜਿਹੜਾ ਸ਼ਹਿਰ ਆ ਇਹਨੂੰ ਬਣਾਵਾਂਗੇ ਔਰ ਤੁਸੀਂ ਦੇਖੋਗੇ ਵੀ ਹਰ ਪਾਸੇ ਹਰਿਆਲੀ ਨਜ਼ਰ ਆਊਗੀ, ਹਰ ਪਾਸੇ ਡਿਵੈਲਪਮੈਂਟ ਨਜ਼ਰ ਆਊਗੀ ਔਰ ਕਾਨੂੰਨ ਦਾ ਰਾਜ ਨਜ਼ਰ ਆਊਗਾ। ਕੋਈ ਵੀ ਕਿਸੇ ਕਿਸਮ ਦਾ ਜਿਹਨੇ ਵੀ ਗਲਤ ਕੰਮ ਕੀਤਾ ਹੋਇਆ ਉਹ ਤੋਂ ਬਕਾਇਦਾ ਤੌਰ 'ਤੇ ਗਲਤ ਕੰਮ ਛੁਡਾ ਕੇ, ਕਿਸੇ ਨੇ ਕਬਜ਼ੇ ਕੀਤੇ ਨੇ, ਕਬਜ਼ੇ ਛੁਡਵਾ ਕੇ ਸ਼ਹਿਰ ਨੂੰ ਅਸਲੀ ਸ਼ਹਿਰ ਬਣਾਇਆ ਜਾਊਗਾ, ਜੋ ਸੋਚ ਕੇ ਇਹ ਸ਼ਹਿਰ ਬਣਾਇਆ ਗਿਆ ਸੀ।
ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ ਤਾਂ ਜਿਵੇਂ ਕਿ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਬੀਬੀਆਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਰੁਪਈਆ ਆਊਗਾ, ਤਾਂ ਉਵੇਂ ਕਾਂਗਰਸ ਨੇ ਵੀ ਐਲਾਨ ਕੀਤਾ ਹੈ ਕਿ ਲੱਖ ਰੁਪਈਆ ਉਹ ਪਾਣਗੇ, ਤਾਂ ਇਹਦੇ ਤੇ ਤੁਹਾਡਾ ਕੀ ਕਹਿਣਾ?
ਦੇਖੋ, ਅੱਜ ਪਝੱਤਰ ਸਾਲ ਹੋ ਗਏ, ਕਾਂਗਰਸ ਵੀ ਇੱਥੇ ਸੀ, ਬਾਕੀ ਅਕਾਲੀ ਦਲ ਵੀ ਇੱਥੇ ਸੀ, ਬਾਕੀ ਪਾਰਟੀਆਂ ਵੀ ਸਾਰੀਆਂ ਇੱਥੇ ਸੀ, ਕਿਸੇ ਨੇ ਕੁਛ ਨਹੀਂ ਦਿੱਤਾ। ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕੀਤੀ, ਹੁਣ ਸਾਰੇ ਪੱਬਾਂ ਭਾਰ ਹੋਈ ਬੈਠੇ ਨੇ। ਚਲੋ ਅਸੀਂ ਇਹ ਕਹਿੰਦੇ ਹਾਂ ਵੀ ਕੋਈ ਤਾਂ ਦੇਣ, ਕਿਸੇ ਤਰੀਕੇ ਨਾਲ ਸਾਰੀਆਂ ਪਾਰਟੀਆਂ ਦੇਣ, ਗਰੀਬਾਂ ਨੂੰ ਰਾਹਤ ਮਿਲਣੀ ਚਾਹੀਦੀ ਆ। ਲੇਕਿਨ ਆਮ ਆਦਮੀ ਪਾਰਟੀ ਜਿਹੜੀ ਇਹਨੇ ਕਮਿਟਮੈਂਟ ਕੀਤੀ ਹੋਈ ਆ, ਹਜ਼ਾਰ ਰੁਪਈਆ ਵੀ ਲੇਡੀਜ਼ ਨੂੰ ਮਿਲੂਗਾ, ਤਿੰਨ ਸੌ ਯੂਨਿਟ ਬਿਜਲੀ ਮਾਫ ਨੂੰ ਕਿਹਾ ਸੀ, ਬਿਜਲੀ ਮਾਫ ਵੀ ਕੀਤੀ, ਆਟਾ ਦਾਲ ਦਾਲ ਸਕੀਮ ਸੀ ਜਿਹੜੀ ਘਰ ਘਰ ਤੱਕ ਪਹੁੰਚਾਉਣ ਦੀ ਗੱਲ ਕੀਤੀ, ਉਹ ਵੀ ਕੀਤੀ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਅਤੇ ਤਰਤਾਲੀ ਹਜ਼ਾਰ ਦੇ ਕਰੀਬ ਜਿਹੜਾ ਰੁਜ਼ਗਾਰ ਆ ਉਹ ਆਮ ਆਦਮੀ ਪਾਰਟੀ ਵੱਲੋਂ ਦਿੱਤਾ ਜਾ ਰਿਹਾ ਔਰ ਲਗਾਤਾਰ ਦੇ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਵੀ ਤਿੰਨ ਸਾਲਾਂ ਦੇ ਵਿੱਚ ਜਿਹੜੀ ਗਿਣਤੀ ਹੈ ਦੋ ਲੱਖ ਦੇ ਉੱਤੇ ਪਹੁੰਚ ਜੂਗੀ। ਸੋ ਇਸ ਕਰਕੇ ਆਮ ਆਦਮੀ ਪਾਰਟੀ ਹੈ ਜਿਹੜੀ ਇਹ ਰੀਤਾਂ ਪਾਉਂਦੀ ਆ ਅਤੇ ਇਸ ਕਰਕੇ ਜੇ ਬੰਦੇ ਰੀਤ ਨਾਲ ਚੱਲਦੇ ਨੇ, ਚੱਲਣ ਸਗੋਂ ਚੰਗਾ, ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ ਇਹਦਾ।
ਵਿਰੋਧੀ ਧਿਰ ਦਾ ਇੱਥੇ ਵੀ ਕਹਿਣਾ ਹੈ ਕਿ ਬਜਟ ਦੇ ਵਿੱਚ ਜੋ ਹੈ ਕਈ ਵਾਅਦੇ ਜੋ ਗਰੰਟੀ ਸੀਗੀਆਂ ਉਹਨਾਂ ਦਾ ਨਾਮ ਹੀ ਨਹੀਂ ਲਿਆ ਗਿਆ, ਜਿਵੇਂ ਲਾ ਲਈਏ ਕਿ ਆ ਬੀਬੀਆਂ ਵਾਲਾ ਹੀ ਹੋ ਗਿਆ, ਤਾਂ ਉਹ ਚੀਜ਼ ਕਿਵੇਂ ਦੇਖਦੇ ਹੋ?
ਦੇਖੋ, ਮੈਂ ਇਹ ਕਹਿੰਦਾ ਵੀ ਬੀਬੀਆਂ ਨੂੰ ਹਜ਼ਾਰ ਰੁਪਏ ਹਰ ਹਾਲਤ ਵਿੱਚ ਮਿਲੂਗਾ।
ਦਿੱਲੀ ਦੇਖੋ, ਦੇ ਦਿੱਤਾ ਨਾ ਮੁੱਖ ਮੰਤਰੀ ਸਾਹਿਬ ਨੇ, ਇੱਥੇ ਵੀ ਦੇ ਦਿੱਤਾ। ਇੱਕ ਸਿਸਟਮ ਬਣਾਉਣਾ ਪੈਂਦਾ, ਵੱਡਾ ਅਮਾਉਂਟ ਆ, ਉਹਨੂੰ ਸੈੱਟ ਕਰਨ ਵਾਸਤੇ ਥੋੜ੍ਹਾ ਜਿਹਾ ਉਹਨੂੰ ਮਤਲਬ ਸਿਸਟਮ 'ਚ ਲੈ ਕੇ ਆਉਣ ਵਾਸਤੇ ਟਾਈਮ ਲੱਗਦਾ। ਆਉਣ ਵਾਲੇ ਦੋ ਚਾਰ ਛੇ ਮਹੀਨੇ ਬਾਅਦ ਇਹਦਾ ਜਿਹੜਾ ਅਨਾਉਂਸਮੈਂਟ ਵੀ ਹੋ ਜਾਣੀ ਹੈ, ਤੇ ਜਿਹੜੇ ਵਿਰੋਧੀ ਗੱਲਾਂ ਕਰਦੇ ਨੇ ਉਹਨਾਂ ਨੂੰ ਉਹਦਾ ਜਵਾਬ ਵੀ ਆਪਣੇ ਆਪ ਮਿਲ ਜਾਣਾ, ਗੱਲਾਂ ਕਰਨ ਤੋਂ ਆਪਣੇ ਆਪ ਹੀ ਹਟ ਜਾਣਗੇ।
ਤੁਸੀਂ ਵਿਧਾਨ ਸਭਾ ਦੇ ਵਿੱਚ ਸੀਸੀਟੀਵੀ ਦਾ ਮੁੱਦਾ ਚੁੱਕਿਆ ਕਿ ਮੋਹਾਲੀ ਦੇ ਵਿੱਚ ਲਗਾਏ ਜਾਣਗੇ। ਇਦਾਂ ਪਹਿਲੇ ਹੀ ਕਿਉਂ ਨਹੀਂ ਹੋ ਚੁੱਕਿਆ ਸੀ ਇਹ ਕੰਮ? ਇਹਨੂੰ ਇੰਨੀ ਦੇਰੀ ਕਿਵੇਂ?
ਦੇਖੋ, ਸਰਕਾਰਾਂ ਦਾ ਧਿਆਨ ਹੀ ਨਹੀਂ ਸੀ। ਮੈਂ ਮੇਅਰ ਸੀ ਜਦੋਂ, ਉਦੋਂ ਵੀ ਮੈਂ ਬੜਾ ਇਹ ਮੁੱਦਾ ਚੁੱਕਿਆ ਸੀ। ਮੈਂ ਪੈਸੇ ਵੀ ਰੱਖੇ ਸੀ ਪੰਜ ਕਰੋੜ ਰੁਪਈਆ ਬਜਟ ਦੇ ਵਿੱਚ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਦਾ ਸੀ, ਲੇਕਿਨ ਇਹਨਾਂ ਸਰਕਾਰਾਂ ਨੇ ਮਨਜ਼ੂਰੀ ਨਹੀਂ ਦਿੱਤੀ ਹੈ। ਲੇਕਿਨ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਬਕਾਇਦਾ ਤੌਰ 'ਤੇ ਵਿਧਾਨ ਸਭਾ ਦੇ ਵਿੱਚ ਕੁਐਸਚਨ ਦੇ ਵਿੱਚ ਮੈਂ ਜਿਹੜਾ ਕੀਤਾ ਸੀ, ਉਹਦਾ ਯਕੀਨ ਦਵਾਇਆ ਲਿਖਤੀ ਰੂਪ ਦੇ ਵਿੱਚ ਵੀ ਮਤਲਬ ਤੀਹ ਸਤੰਬਰ ਤੱਕ ਕੰਟਰੋਲ ਰੂਮ ਵੀ ਬਣ ਕੇ ਤਿਆਰ ਹੋ ਜਾਊਗਾ ਅਤੇ ਕੈਮਰੇ ਵੀ ਲੱਗ ਜਾਣਗੇ।